ਨਹੀਂ।
ਆ ਦੇਖੋ Harry ਅੱਜ ਕੀ ਲੈ ਕੇ ਆਇਆ। ਕੀ ਲੈ ਕੇ ਆਇਆ Harry?
Dish TV.
ਨਹੀਂ, ਹੁਣ ਕੀ?
ਜ਼ਿੰਕ ਦਾ।
ਜਿੰਗ ਦਾ?
ਮੰਮੀ, ਇਹ 'ਚ ਤਾਂ H D M I cable ਹੀ ਹੈ ਨਹੀਂ ਜਿਹੜੀ ਟੀਵੀ 'ਚ ਲੱਗਣੀ ਆ।
ਕਿਉਂ?
ਆਹ ਵਾਲੀ।
ਕਿੱਦਾਂ ਮਤਲਬ?
ਪੁਰਾਣੇ ਟੀਵੀ ਕਰਕੇ।
ਐਵੇਂ ਪੁਰਾਣੇ ਟੀਵੀ, ਉਹਨਾਂ ਨੇ ਤਾਂ ਐਲਸੀਡੀ ਤੇ ਲਾਈ ਸੀਗੀ।
ਮੇਰੇ ਹਿਸਾਬ ਨਾਲ ਨਹੀਂ ਚੱਲੂਗੀ।
ਇਹਦੇ ਵਿੱਚ ਚੱਲਣੀ ਨਹੀਂ, ਚੱਲ ਜਾਣੀ ਆ।
ਕਿੱਦਾਂ ਚੱਲੂਗੀ?
ਇਹ ਇਹਦੇ ਵਿੱਚ ਕਿੱਥੇ ਲੱਗਣੀ ਇਹਦੇ ਚ?
ਕਿਹਦੇ ਉਹੋ ਹੀ ਆ, ਇੱਥੇ H D M I ਆ।
ਹਾਂ।
ਇੱਧਰ ਵੀ H D M I ਦੋਵਾਂ ਪਾਸੇ ਹੈ ਨੀ ਗਾ, U S B ਆ ਇੱਥੇ ਤਾਂ।
ਇਹ ਸਾਈਡ ਤੇ ਹੁੰਦੀਆਂ Harry ਇਹਨਾਂ ਚੀਜ਼ਾਂ ਤੇ। ਤੇ ਫਿਰ ਉਹਦੇ 'ਚ ਲੱਗਣੀ ਹੋਊਗੀ, ਉਹਦੇ 'ਚ ਲਾ ਕੇ ਦੇਖ ਲਾ।
ਉਹਦੇ 'ਚ ਨਹੀਂ ਲੱਗਦੀ, ਉਹਦੀ ਸ਼ੇਪ ਹੋਰ ਹੁੰਦੀ, ਇਹਦੀ ਹੋਰ ਹੁੰਦੀ।
ਦੇਖ ਤਾਂ ਆ ਲੈ, ਇਹ ਤੂੰ ਕੀ ਦੱਸਦੀ ਆ ਉਹਨੂੰ? ਕਿੱਦਾਂ ਬੈਠੀ ਤੂੰ ਨਾ?
ਫੇਰ ਮੋੜਨੀ ਪਊਗੀ ਨਾ ਲੱਗੂ।
ਉਹੋ ਹੀ ਮੈਨੂੰ ਲੱਗਦਾ ਸ਼ਾਇਦ ਹੀ ਚੱਲੂਗੀ ਇਹ ਤਾਂ।
ਹਾਂ ਹਾਂ।
U S B ਹੈ ਨਹੀਂ ਇਹਦੇ ਵਿੱਚ ਤਾਂ।
ਕੋਈ ਨਹੀਂ, ਮੈਂ ਦੇਖਦੀ, ਰੁਕ ਜਰਾ। ਹੁਣ ਕਿੱਥੇ ਚੱਲਾਂ?
ਆਹ ਬਣਿਆ ਹੀ ਨਹੀਂ। ਟੀਵੀ ਪੁਰਾਣਾ ਆ ਦੂਜਾ ਤੇ ਆਹ ਦੋਵੇਂ H D M I ਆ, ਇੱਕ U S B ਚਾਹੀਦੀ ਆ।
ਐਲਸੀਡੀ ਹੁਣ ਦੀ ਲਈ ਆ। ਬਹੁਤ ਚਿਰ ਦੀ ਆ ਇਹ ਐਲਸੀਡੀ।
ਉਹੋ ਹੀ ਆ, ਇੱਥੇ H D M I ਆ। ਹੁਣ ਉਹ ਲੀਡ ਬਦਲਾ ਕੇ ਲੈ ਆਉਣਾ।
ਜੇ ਤੈਨੂੰ ਨਹੀਂ ਸਮਝ ਲੱਗਦੀ ਤੈਨੂੰ ਪੁੱਛ ਲਾ ਤਾਂ।
ਕਿਹਨੂੰ?
ਹਾਂ ਦੇ ਤਾਂ।
ਮੈਨੂੰ ਨੀ ਪਤਾ।
ਮੇਮ ਕਿੱਦਾਂ ਬੈਠੀ ਇਹ ਮੇਮ ਸਾਡੀ, ਇਹ ਮੇਮ ਸਾਡੀ।
ਮੈਂ ਆਉਣਾ ਉਹਦੇ ਦਿਖਾ ਕੇ ਆਉਣਾ ਮੰਮੀ ਦੁਬਾਰਾ।
ਕਦੋਂ ਦੱਛੀ ਮਾਣੋ?
ਦੁਕਾਨ ਕਿੱਥੇ ਤੁਹਾਡੀ ਹੈ?
ਦੁਬਾਰਾ ਦਿਖਾ ਕੇ ਆਉਣਾ ਇਹਨੂੰ।
ਦੁਕਾਨ ਪਾਪਾ ਚੌਂਕ 'ਚ ਆ।
ਅੱਛਾ।
ਹੁਣ ਉੱਥੇ।
ਆਹ ਤੇ ਦੁਬਾਰਾ ਦਿਖਾ ਕੇ ਆਉਣਾ ਮੰਮੀ।
ਹਾਂ।
ਇਹਦੀ ਲੀਡ ਕਿਹੜੀ? ਇਹਦੇ ਸ਼ੋ ਹੀ ਸੀਗਾ।
ਜੇ ਲੱਗ ਜਾਊ ਠੀਕ ਵਾ, ਨਹੀਂ ਤਾਂ ਫਿਰ ਪੈਸੇ ਲੈ ਆਈਂ।
ਆਹੋ, ਫੇਰ ਏਦਾਂ ਹੀ ਹੋਣੀ ਆ ਜੇ ਨਾ ਹੀ ਲੱਗੀ ਤਾਂ, ਹਨਾ ਬਈ।
ਦੋ ਮਿੰਟ ਰੁਕਿਓ। ਇਹ ਚ ਚਾਰ ਲੀਡਾਂ ਨਾ।
ਰੁਪਈਏ ਕਿੰਨੇ ਦਿੱਤੇ ਮੈਨੂੰ?
ਦੋ ਹਜ਼ਾਰ।
ਫੇਰ ਦੇਖ ਲਓ, ਮੋੜੇ ਨਾ।
ਲੈ, ਏਦਾਂ ਕਿੱਦਾਂ ਨਾ ਕੋਈ ਮੋੜੂਗਾ ਭਲਾ?
ਨਹੀਂ, ਏਦਾਂ ਦੇ ਦੁਕਾਨਦਾਰ ਵਾ।
Harry ਨਹੀਂ ਲੈ ਜਾ ਕੇ ਫੋਟੋ ਖਿੱਚ ਕੇ ਲੈ ਜਾ, ਜਾਂ ਤਾਂ ਦਿਖਾ ਲਾ ਮਾੜੇ ਨੂੰ ਕਿੱਥੇ ਹੈ ਨਾ।
ਦਿਖਾ ਲੈਣਾ। ਮੇਰੇ ਹਿਸਾਬ ਨਾਲ ਇੱਥੇ ਤਾਂ ਕਾਲੀ ਲੀਡ ਹੈ ਹੀ ਨਹੀਂ ਕੋਈ ਵੀ। ਇਹ ਚੋਂ ਨਾ ਇੱਕ ਕਾਲੀ ਲੱਗਣੀ ਹੋਵੇ ਹਨਾ, ਜੇ ਆਹ ਨਹੀਂ ਲੱਗਣਾ।
ਆਹੋ। ਨਹੀਂ ਨਹੀਂ, ਇਹ ਤਾਂ ਲਾਉਣੀ ਆ, ਇਹ ਤਾਂ ਆਪਾਂ ਲਾਤੀ ਆ ਨਾ।
ਦੋ ਮਿੰਟ ਰੁਕਿਓ, ਮਾੜਾ ਜਿਹਾ ਕਰਕੇ ਦੇਖਦਾ।
Harry ਨਹੀਂ, ਉਹਦੇ ਪਿੱਛੇ ਹੈ ਨਹੀਂ ਕੋਈ ਲੀਡ ਏਦਾਂ ਦੀ।
ਉਹ ਜਿੱਦਾਂ ਆ ਆ ਬਲੈਕ ਚਾਹੀਦੀ ਜਿੱਦਾਂ।
ਇਹ ਵੀ ਵਿੱਚ ਨਾ ਰੱਖਣੀ ਹੋਵੇ ਮੈਨੂੰ ਤੇ ਉੱਤੇ ਇਹ ਵੀ ਨਾ ਰੱਖਣੀ ਹੋਵੇ।
ਲੈ ਦਈਏ, ਹੁਣ ਮੈਂ ਫੋਟੋਆਂ ਖਿੱਚ ਕੇ ਲਿਆਉਣਾ।
ਲੈ ਆ।
ਹੂੰ, ਲੈ ਆ।
ਹੁਣ ਕੀ ਲਿਆਂਦੀ? ਹੁਣ ਕਿਹੜੀ ਲੀਡ ਲੈ ਕੇ?
ਹੁਣ ਦੂਜੀ ਲੀਡ ਦੂਜੀ ਲੈ ਕੇ ਆਇਆ।
ਲੈ ਤਾਂ।
ਇਹ 'ਚ ਇੱਕ ਉਹ- ਉਹਨਾਂ ਦੇ ਜਿਹੜਾ ਟੀਵੀ ਲੱਗਾ ਸੀ, ਉਹ 'ਚ ਵੀ H D M I ਹੈ ਨਹੀਂ ਸੀਗਾ।
ਅੱਛਾ, ਇਹ ਫੇ ਪੁਰਾਣੀਆਂ ਆ ਨਾ Harry, ਐਲਸੀਡੀਆਂ ਬਹੁਤ ਪੁਰਾਣੀਆਂ ਵਾ ਇਹ।
ਹੂੰ,
ਚੱਲ ਦੇਖਦੇ ਆ ਹੁਣ ਚਲਾਉਣੇ। ਪਾਪਾ, ਇੱਥੇ ਬਾਣੀ ਚੱਲਿਆ ਕਾਨੀ ਹਰਮੰਦਰ ਸਾਹਿਬ ਤੋਂ ਲਾਈਵ।
ਚਲੋ ਹੋਰ ਹੋਏ, ਨਹੀਂ ਤਾਂ ਆਰਾਮ ਹੋ ਜਾਊਗਾ, ਮੈਂ ਸੁਣਦਾ ਵੀ
ਹੂੰ।
ਚੱਲ ਵਧੀਆ,
ਕਰੂੰਗਾ।
ਉਹੋ ਹੀ ਪਤਾ ਕੀ ਗੱਲ, ਜਿਹੜੀ ਦੂਸਰੀ ਨਾਲੇ ਸਸਤਾ ਆ।
ਚੱਲ ਜਾਣੀ ਹੁਣ।
ਅੱਛਾ ਅੱਛਾ।
ਚਾਰ ਸਾਲ ਦਾ ਦੋ ਹਜ਼ਾਰ ਦਾ, ਮਤਲਬ ਪੰਜ ਸੌ ਰੁਪਈਆ ਸਾਲ ਦਾ ਤਾਂ ਕੁਛ ਵੀ ਨਹੀਂਗਾ ਜੇ ਗੱਲ ਕਰੀਏ।
ਵਾਹ ਵੀ ਵਾਹ। ਹਾਂ, ਆਹ ਸਾਲ ਦਾ ਪੰਜ ਸੌ ਤਾਂ ਨਾ ਬਹੁਤ ਹੋ।
ਸਾਲ ਦਾ ਪੰਜ ਸੌ ਤੇ ਦੋ ਹਜ਼ਾਰ ਦਾ ਹੀ ਇਹ ਸੈੱਟ ਮਿਲਦਾ ਵਾ ਚਾਰਾਂ ਸਾਲਾਂ ਦਾ।
ਜੇ ਚਾਰ ਸਾਲ ਹੋਵੇ, ਦੋ ਹਜ਼ਾਰ ਦਾ ਫੇਰ ਲੱਗੂ।
ਉਹੋ ਹੀ ਫੇਰ ਏਦਾਂ ਬੰਦ।
ਤੇ ਉਹਨਾਂ ਨੂੰ ਬਦਲਣਾ।
ਚਲਾ ਕੇ ਦੇਖਾਂ ਹੁਣ।
ਹਾਂ, ਚਲਾ। ਹਾਂ, ਆਹ ਤਾਂ ਲੀਡ ਲਾ ਦੇਣੀ ਸੀ।
ਉਹ ਕੀ ਕੰਮ ਕਰਨ ਡਏ? ਦੋ ਮਿੰਟ ਰੁਕ ਜਾ, ਇਹ ਤਾਰ ਇਹ ਰਹਿਣ ਦੋ।
ਨਹੀਂ, ਇਹ ਲਾ ਦੇਣੀ ਆ ਲੀਡ। ਇਹ ਬਾਅਦ ਚ ਕਰਦੇ ਸੈੱਟ, ਹੁਣ ਪਹਿਲਾਂ ਚਲਾ ਕੇ ਦੇਖੋ।
ਰੁਕ ਜਾ, ਚੱਲ ਲੈਣ ਦੇ।
ਆਹ ਉਹਦੇ ਡੱਬੀ ਚੱਲ ਪਈ ਆ।
ਚੱਲ ਵੀ ਪਏ ਆ।
ਇਹ ਇਦਾਂ ਕਰਨੀ ਆ ਸਿੱਧੀ। ਅੱਛਾ,
ਨੋ ਸਿਗਨਲ ਆਈ ਜਾਂਦਾ।
ਨੋ ਸਿਗਨਲ ਹੁਣ ਹੈ ਤੋ ਏ ਬੀ ਟੀਵੀ ਕਰਨਾ ਨਹੀਂ ਪੈਣਾ।
ਹਾਂਜੀ, ਕੀ ਕਹਿੰਦੇ?
ਆਹੋ, ਉਹਨੇ ਬੈਂਕ ਨੂੰ ਆਉਣਾ ਵਾ। ਜਾਂਦਾ ਆ, ਆਹ ਠੀਕ ਕਰਾਉਂਦਾ ਆ। ਨਵੀਂ ਡਿਸ਼ ਲੈ ਕੇ ਆਏ ਆ, ਤੁਹਾਨੂੰ ਪਤਾ ਹੀ ਨਹੀਂ।
ਪਹਿਲਾਂ ਇੱਕ ਗੱਲ ਸੁਣ, ਤੂੰ ਦੇਖਣੀ ਹੈ ਮਿਸਤਰੀ ਆ
ਹੂੰ
ਰੋਕ ਜਾ ਮੈਂ।
ਹੈ
ਇਹ ਮਿਸਤਰੀ ਆ।
ਮਿਸਤਰੀ ਆ ਬਾਜੋ ਮਿਸਤਰੀਆਂ ਤਾਂ
ਪੈਣਾ ਇਹਨੇ ਕੋਠੇ ਤੇ ਆ। ਇਹਨੂੰ ਕੋਠੇ ਤੇ ਲੈ ਜਾਓ। ਤੇ ਮੰਮੀ ਸਾਡੀ ਹੁਣ ਇਹਨੂੰ ਬਸ ਉਹੀ ਹੁੰਦੇ ਚੱਕਵੇਂ ਥਲਵੇਂ ਗਾਣੇ
ਡੈਸ਼
ਜੇ ਬੋਤੋ ਐਵੇਂ ਬੋਲੇ
ਜੇ ਆ।
ਚੱਕ ਮੇ ਥੱਲਵੇਂ ਗਾਣੇ।
ਗੁਰਬਾਣੀ ਦਾ ਮੰਨੂ ਨੇ, ਦਿਓਲ ਸਾਹਿਬ ਨੇ ਜ਼ਰੂਰ ਲਈ ਵੀ ਇਹਨਾਂ ਦੇ ਥੋੜਾ ਜਿਹਾ ਗੁਰਬਾਣੀ ਕੰਨਾਂ 'ਚ ਪਵੇ, ਗੁਰਬਾਣੀ ਵੱਜੂਗੀ। ਪਰ ਇਹ ਤਾਂ ਕੋਈ ਗਾਣਾ ਹੀ ਭਾਲਦੇ ਰਹੇ, ਇਹ ਤਾਂ ਪਹਿਲਾਂ ਹੀ ਜਾਓ ਤੂੰ ਉੱਥੇ ਚਮਕੀ
ਉਹ ਨੋ
ਜਾਂਦਾ ਨਹੀਂ
ਚਮਕੀਲੇ ਨਾਲ ਢੋਲਕੀਆਂ ਵੀ ਆਉਂਦੀ ਰਹੀਆਂ ਨਾ, ਐ ਕਰਕੇ ਡਮ ਡਮ ਚਮਕੀਲੇ ਨਾਲ ਕਹਿੰਦੀ ਮੈਂ ਬਹੁਤ ਗਾਣੇ ਸੁਣਦੀ ਰਹੀ।
ਸਿਗਨਲ ਹੀ ਆਈ ਜਾਂਦਾ। ਕਿੰਨਾ? ਹਾਏ ਰੱਬਾ, ਹਾਏ ਉਹਦਾ।
ਇਹ ਪਤਾ ਕਿ ਜਲੰਧਰ ਵਾਲੇ ਆ, ਜਿੱਦਾਂ ਦੂਰਦਰਸ਼ਨ ਦੇ ਅੱਗੇ ਪ੍ਰੋਗਰਾਮ, ਜਦੋਂ ਕੋਈ ਗਾਣਾ ਆ ਗਿਆ, ਮੰਮੀ ਸਾਡੀ ਜਿੱਦਾਂ ਨਾ, ਜਿਹੜੇ ਪੜ੍ਹੇ ਲਿਖੇ ਤਾਂ ਅਨਪੜ੍ਹ ਬੰਦੇ 'ਚ ਫਰਕ ਹੁੰਦਾ।
ਚੱਲ ਵੀ ਪਾਉ।
ਕੋਈ ਗਾਣਾ ਆ ਗਿਆ ਤਾਂ ਆਵਾਜ਼ ਚੱਕਦੇ, ਕੋਈ ਉਦਾਂ ਦਾ ਖਬਰਾਂ ਆ ਗਈਆਂ ਬੰਦ ਕਰੋ, ਆਹ ਕੀ ਕਰੀ ਜਾਂਦੇ ਆ।
ਸਹੀ ਗੱਲ ਏ, ਏਦਾਂ ਹੀ ਹੁੰਦੀ। ਇਹ ਹੁਣ ਮੈਨੂੰ ਲੱਗਦਾ Harry ਸੈੱਟ ਕਰਾਉਣਾ ਪੈਣਾ ਆ।
ਕੱਟ ਨਹੀਂ ਕਰਾਉਣਾ ਪੈਣਾ।
ਹੂੰ
ਲਾਈਟ ਲਿਆਈਓ ਇੱਧਰ ਮੜਾ, ਦੋ ਮਿੰਟ ਬੰਦ ਕਰੀਓ।
ਫੋਨ ਦੀ ਲਾਈਟ, ਤੁਹਾਡਾ ਫੋਨ ਕਿੱਥੇ ਆ?
ਮੇਰਾ ਉੱਪਰ
ਤੇ ਫੋਨ ਤਾਂ ਲੈ ਆਉਂਦੇ ਇੱਥੇ।
ਉਹਦਾ ਫੋਨ ਤਾਂ ਲੱਗ ਗਿਆ।
ਨੋ ਸਿਗਨਲ ਆ ਤੇ ਨੋ ਸਿਗਨਲ ਆਉਂਦਾ।
ਆਪ ਥੱਲੇ ਆ ਗਿਆ, ਉਹ ਉੱਪਰ।
ਹਾਂ, ਫੋਨ ਉੱਪਰ ਛੱਡਿਆ ਤਾਂ ਭਾਵੇਂ ਜ਼ਰੂਰੀ
ਸਿਗਨਲ ਨਹੀਂ ਆਉਂਦਾ ਬਾਬੂ। ਸਿਗਨਲ ਦਾ ਮਤਲਬ ਹੁੰਦਾ ਵੀ ਉੱਤੋਂ ਉਹ ਨਹੀਂ ਇਹਦੀ ਡੈਚ ਡੂਚ ਵਾਲੀ ਕੋਈ ਸੈਟਿੰਗ ਕਰਨੀ।
ਉਹ ਨਹੀਂ,
ਨਹੀਂ। ਇਹ ਵੀ ਗੱਲ ਹੁੰਦੀ ਆ ਮੈਨੂੰ ਲੱਗਦਾ ਕਿ ਨਹੀਂ।
ਉਹ ਨਹੀਂ ਉਹਨਾਂ
ਇਹਨੂੰ ਬੰਦ ਕਰਕੇ ਇੱਥੋਂ ਡੱਬੀ ਨੂੰ ਚਲਾ ਤਾਂ ਇੱਥੋਂ ਬੰਦ ਕਰਿਓ ਤਾਂ ਕਰਿਓ ਤਾਂ ਆਹ ਤੇ ਮੂਹਰੇ ਡੱਬੀ ਜੀ ਬਣੀ ਹੋਈ, ਆਹ ਤੇ ਤਾਂ ਹੋ ਗਿਆ।
ਉਹ ਇੱਥੋਂ ਨਹੀਂ ਹੁੰਦਾ।
ਚੱਲ ਹੁਣ ਚਲਾਇਓ ਦੁਬਾਰਾ। ਇਹ ਕੀ ਚੱਕਰ ਆ Harry? ਇਹ ਸੈੱਟ ਕਰਾਉਣਾ ਹੀ ਪੈਣਾ ਵਾ, ਉਹਨੂੰ ਸੱਦਣਾ ਹੀ ਪੈਣਾ ਵਾ।
ਨਹੀਂ ਸ਼ੋ।
ਛੋਟਾ ਮਿਸਤਰੀ ਹੁਣ ਥਾਰ ਹੱਕ ਕੇ ਬਹਿ ਗਿਆ, ਨੋ ਸਿਗਨਲ ਆ ਰਿਹਾ। ਹੁਣ ਵੱਡੇ ਮਿਸਤਰੀ ਹੁਣੀ ਆਏ ਹੋਏ ਆ, ਦੇਖੋ ਹੁਣ ਇਹ ਵੀ ਕੁਛ ਕਰਦੇ। ਹੋਰ ਮੂੰਹ 'ਚ ਨਾ ਤਾਰਾ ਪਾਣੀ। ਵੱਡਾ ਮਿਸਤਰੀ ਮੈਨੂੰ ਲੱਗਦਾ ਬਾਹਲਾ ਨਹੀਂ ਕਾਰੀਗਰ ਹੈਗਾ ਕਿ ਨਹੀਂ ਪਾਪਾ?
ਨਹੀਂ ਚੰਗਾ ਕਈ ਵਾਰੀ ਚੰਗਾ ਹੋ ਜਾਂਦਾ।
ਚੰਗਾ ਬਹਿ ਜਾਂਦਾ ਕਈ ਵਾਰੀ।
ਇਹ ਸਭ ਦਿਮਾਗ ਦੀ ਖੇਡ ਆ ਜਿਹੜੀ ਆਪਣੇ ਕੋਲ ਹੈ ਨਹੀਂਗਾ।
ਉਹ ਤਾਂ ਕਿ ਪਹਿਲੇ ਹੀ ਨਹੀਂ ਹੈ। ਉਹਨੂੰ ਸੱਦਣਾ ਹੀ ਪੈਣਾ ਆ ਭਾਈ ਨੂੰ।
ਨੋ ਸਿਗਨਲ ਦਾ ਮਤਲਬ
ਹੂੰ
ਲਓ ਜੀ, ਮਿਸਤਰੀ ਸਾਹਿਬ ਹੁਣ ਪੈ ਗਏ ਆ। ਉਹਨਾਂ ਦੀ ਡੱਬੀ ਆ ਲਾ ਕੇ ਫ੍ਰੀ ਵਾਲੀ ਰੱਖਤੀ ਆ, ਤਾਂ ਦੂਜੀ ਡੱਬੀ ਜਿਹੜੀ ਲਿਆਂਦੀ ਸੀ ਉੱਪਰ।
ਸ਼ਾਮਾਂ ਪੈ ਗਈਆਂ, ਮਿਸਤਰੀ
ਸ਼ਾਮਾਂ ਪੈ ਗਈਆਂ, ਮਿਸਤਰੀ ਨੇ ਪੂਰਾ ਜ਼ੋਰ ਲਾ ਲਿਆ, ਮੈਨੂੰ ਵੀ ਨਾਲ ਆਈ ਰੱਖਿਆ ਤੇ ਨਾ ਕੁਛ ਚੱਲਿਆ ਨਾ ਬਾਤਾ। ਕੋਈ ਖਬਰ ਵੀ ਦੇਖਣੀ ਹੁੰਦੀ ਆ। ਉਧਰ ਸਾਡੇ ਲੜਾਈਆਂ ਭਾਰੀ ਪੈਣ ਡਈਆਂ ਦੋਨਾਂ ਦੇਸ਼ਾਂ ਦੇ ਕੁਛ
ਜਿਹੜਾ ਪਹਿਲਾਂ ਉਹ ਵੀ ਬੰਦ ਕਰਤਾ।
ਕੱਲ ਨੂੰ ਚੱਲ ਜਾਣਾ, ਕੱਲ ਨੂੰ ਆ ਜਾਣਾ ਉਹ ਬੰਦੇ ਨੇ ਸੈੱਟ ਕਰਨ ਆ ਜਾਣਾ, ਕੱਲ ਨੂੰ ਸੱਦਿਆ।
ਨਾ ਹੈਂ। ਉਹਨੇ ਤਾਂ ਆ ਜਾਣਾ ਤੈਨੂੰ, ਫੇਰ ਤੂੰ ਕਾਹਲੀ ਕਾਹਦੀ? ਉਹਨਾਂ ਵਿਚਾਰਿਆਂ ਦੀ ਡੱਬੀ ਚੱਲ ਲੈਂਦੇ। ਉਹ ਕਿੱਦਾਂ ਮੰਮੀ ਵੀ ਪਈ ਆ ਤੇ ਪਾਪਾ ਵੀ ਦੇਖਣ ਡਿਆ, ਜਿੱਦਾਂ ਆਲੇ ਦੁਆਲੇ ਉਹ ਨਹੀਂ ਕਹਿੰਦੇ ਹੁੰਦੇ ਝਾਕਣ ਡਏ ਆ ਕਿੱਧਰ ਨੂੰ ਇੱਕ ਦੂਜੇ ਦੇ ਮੂੰਹ ਵੱਲ ਨੂੰ।
ਉੱਲੂ ਉੱਲੂ ਜਿੱਦਾਂ ਝਾਕਦੇ ਹੁੰਦੇ ਆ।
ਹੈਂ, ਉੱਲੂ ਝਾਕਦੇ ਹੁੰਦੇ ਜਿੱਦਾਂ ਇੱਕ ਹੈਂ।
ਕੋਈ ਨਹੀਂ, ਕਦੇ ਨਾਗਾ ਵੀ ਪੈ ਗਿਆ ਤੇ ਕੋਈ ਨਹੀਂ, ਉਹਨੂੰ ਉਹਦੀ ਨਿਆਣਾ ਆ।
ਨਹੀਂ ਪਾਪਾ, ਕੋਈ ਹੈ ਨਹੀਂ ਗਾ, ਫਿਰ ਲੈ ਕੇ ਆਵਾਂ ਕਿਸੇ ਨੂੰ ਬਿਠਾ ਕੇ।
ਪਰ
ਹੁਣ ਅੱਧੀ ਰਾਤ, ਹੁਣ ਤਾਂ ਬਲੈਕ ਆਊਟ ਹੋ ਜਾਣਾ ਆ।
ਲੈ ਆ,
ਕਿੰਨੇ ਤੋਂ ਕਿੰਨੇ ਵਜੇ ਆ?
ਇੰਨਾ ਨਹੀਂ ਪਤਾ, ਰਾਤੀ ਵੀ ਤਿੰਨ ਚਾਰ ਘੰਟੇ ਬੱਤੀ ਗਈ ਰਹੀ।
ਲੈ ਆ Harry.
ਤੇ ਇੱਧਰ ਸਾਡੇ ਸਾਰੇ ਘਰ ਦੇ ਵਿੱਚ ਇਹ ਰੌਲਾ ਪਿਆ ਆ ਵੀ ਤੁਸੀਂ ਰਾਸ਼ਨ ਪਾਣੀ ਲੈ ਆਓ, ਐਂ ਲੈ ਆਓ, ਜਿਉਂ ਲੈ ਆਓ, ਇਕੱਠਾ ਕਰ ਲਓ ਸਾਰਾ ਕੁਝ, ਦੋ ਦੋ ਸਿਲੰਡਰ ਭਰਾ ਲਓ, ਉਹ ਹੋ ਜਾਓ, ਉਹ ਹੋ ਜਾਣਾ ਕਿ ਨਹੀਂ। ਮੈਂ ਤਾਂ ਕਹਿੰਦਾ ਕੁਛ ਨਾ ਹੋਵੇ, ਦੋਨੇ ਦੇਸ਼ ਪਿਆਰ ਨਾਲ ਰਹਿਣ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਆਹ ਇਹ ਗੱਲਾਂ ਬਹੁਤ ਝੱਲਣੀਆਂ ਔਖੀਆਂ, ਝੱਲਣੀਆਂ ਬਹੁਤ ਗੱਲਾਂ ਔਖੀਆਂ ਹੁੰਦੀਆਂ
ਸਹੀ ਨਹੀਂ ਆਉਂਦੀ ਪਾਪਾ ਵੀਡੀਓ ਤੁਹਾਡੀ। ਮਾੜੀ ਔਨ ਕਰੋ ਕੈਮਰਾ। ਹਾਂ, ਹੁਣ ਸਹੀ ਹੈ।
ਹਨਾ, ਕਿਉਂਕਿ ਇਹਦੇ ਵਿੱਚ ਜਾਨਵਰਾਂ, ਪਸ਼ੂਆਂ, ਪੰਛੀਆਂ ਬਹੁਤ ਨੁਕਸਾਨ ਹੋਣੇ ਆ, ਕੋਈ ਫਾਇਦਾ ਨਹੀਂਗਾ ਇਹਨਾਂ ਚੀਜ਼ਾਂ 'ਚ। ਪਰ ਕੀ ਕਰੀਏ, ਜਿੱਥੇ ਵੱਸ ਹੀ ਨਹੀਂ ਚੱਲਦਾ ਉੱਥੇ ਕੀ ਕਰਨੀ ਆ ਗੱਲ, ਕਿ ਨਹੀਂ?
ਹੁਣ ਉਹਨੇ ਮੂੰਹ ਅੱਜ ਲਿਆ ਆ।
ਦੇਖ ਲੈ, ਇਹਨੂੰ ਹੁਣੇ ਗਰਮੀ ਲੱਗਣ ਡਈ ਆ, ਏਸੀ 'ਚ ਰਹਿਣ ਗਿੱਝੀ ਆ ਇਹ।
ਉਹਦਾ ਠੰਡ ਨਾਲ ਵੀ ਮੰਨ ਜਾਂਦੀ ਤੇ ਗਰਮੀ ਵੀ ਮੰਨ ਜਾਂਦੀ ਹੈ।
ਹਾਂ,
ਠੰਡ ਤਾਂ ਬਾਹਲੀ ਮੰਨਦੀ ਆ।
ਹੂੰ ਪਾਪਾ, ਤੈਨੂੰ ਜ਼ਿਆਦਾ ਗਰਮੀ ਮੰਨਦਾ ਤੂੰ ਕਿ ਠੰਡ ਮੰਨਦਾ?
ਮੈਂ ਤਾਂ ਬਰਾਬਰ ਹੀ ਰੱਖਦਾ, ਤੂੰ ਉਦਾਂ ਮੈਂ ਜ਼ਿਆਦਾ ਹੀ ਉੱਦਾਂ ਗਰਮੀ ਜ਼ਿਆਦਾ ਮੰਨਦਾ।
ਕਿੰਨੀ ਕੁ ਉਮਰ ਹੋ ਗਈ ਪਾਪਾ ਤੇਰੀ?
ਮੇਰੀ ਉਮਰ ਬੜੀ ਬਹੁਤ ਹੋ ਗਈ ਹੁਣ, ਵਿੱਚੋਂ ਬਾਹਲੀ ਹੋਈ ਆ।
ਉੱਨੀ ਸੌ ਸੰਤਾਲੀ ਦੇ ਵਿੱਚ ਤੂੰ ਸੀਗਾ?
ਉਹ ਇੱਧਰ ਸੰਤਾਲੀ ਦਾ ਨਹੀਂ ਪਤਾ, ਜਦੋਂ ਪਾਕਿਸਤਾਨ ਬਣਿਆ ਉਦੋਂ ਮੈਂ ਬਾਰਾਂ ਕੁ ਸਾਲਾਂ ਦਾ ਸੀ।
ਬਾਰਾਂ ਸਾਲਾਂ ਦਾ?
ਹਾਂ, ਡੰਗਰ ਝਾੜਦਾ ਹੁੰਦਾ ਸੀ।
ਅੱਛਾ,
ਹਾਂ,
ਕੰਮ ਬਹੁਤ ਕਰਦਾ ਸੀ, ਕੰਮ
ਫੇਰ ਤਾਂ ਤੂੰ ਹੈਂ
ਕੰਮ ਬਹੁਤ ਕਰ।
ਬਹੁਤ ਕੀਤਾ,
ਕੰਮ
ਦੇਖਣ ਆਉਂਦੀ ਸੀ ਮੈਨੂੰ,
ਬਹੁਤ ਕੰਮ ਕੀਤਾ ਇਹਨੇ।
ਕਿੱਦਾਂ?
ਫਿਰ ਦੇਖਦੀ ਹੁੰਦੀ ਸੀ ਮੈਨੂੰ ਕੰਮ ਕਰਦੇ ਨੂੰ।
ਭਾਰ ਢਾਇਆ, ਭਾਰ ਢਾਇਆ ਇਹਨੇ,
ਮੰਨੂ ਮੰਮੀ ਕਹਿੰਦੀ ਕੰਮ ਬਹੁਤ ਕੀਤਾ, ਕਹਿੰਦਾ ਦੇਖਣ ਆਉਂਦੀ ਹੁੰਦੀ। ਕੀ ਢਾਇਆ?
ਭਾਰ ਢਾਤਾ ਇਹਨੇ ਕੰਮ ਕਰ ਕਰਕੇ।
ਘਰ ਢਾਤਾ, ਘਰ
ਹਾਂ,
ਪਹਾੜ ਮੈਂ ਤਾਂ ਮਕਾਨ ਬਣਾਇਆ, ਪਹਾੜ ਕਿੱਥੇ ਢਾਇਆ?
ਤਾਂ ਬਣਾਉਂਦੇ ਹੁੰਦੇ ਆ।
ਜ਼ਮੀਨ ਵੀ ਰੱਖੀ ਅੱਜ ਹੈ।
ਪਾਪਾ ਊਠਾਂ ਨਾਲ ਵੀ ਕੰਮ ਕਰਦਾ ਰਿਹਾ ਵੀ ਊਠ ਕਹਿੰਦੀ ਭਾਟ ਹੋਇਆ ਇਹਨੇ।
ਪਹਾੜ ਦਾ ਤੈਨੂੰ ਪਤਾ ਹੋਊ, ਮੈਂ ਤਾਂ ਪਹਾੜ ਦੇਖਿਆ ਨਹੀਂਗਾ।
ਹੂੰ ਉਹ ਕਹਿੰਦੀ ਕੰਮ ਹੀ ਬਹੁਤ ਕੀਤਾ ਇਹਨੇ।
ਹੋਰ ਭਾਰ ਢਾਤਾ ਕੰਮ ਕਰ ਕਰਕੇ।
ਹੂੰ
ਇਹਨੂੰ ਇਹ ਪੁੱਛ ਢਿਲਵਾਂ ਤੋਂ ਨੋਟ ਕਿੱਥੋਂ ਲੈਣ ਜਾਂਦੀ ਸੀ?
ਹਾਏ, ਆ ਨਾ ਚੀਜ਼ਾਂ ਬੋਲੋ ਬੰਦ ਕਰ।
ਹੂੰ ਓਏ ਅਗਲੇ ਪੈਸੇ ਪਾਉਂਦਾ ਸੀ ਬਾਹਰੋਂ ਤਾਂ ਫੇਰ ਆ, ਤੇ ਫੇਰ ਪੈਸੇ ਤਾਂ ਹੀ ਲੈਣ ਜਾਂਦੀ ਹੁੰਦੀ ਉਦੋਂ ਜਦੋਂ ਰਾਖ ਚ ਪਾਪਾ ਸੀ। ਕਿੰਨੇ ਸਾਲ ਲਾਏ ਪਾਪਾ ਰਾਖ ਚ?
ਅੱਛਾ, ਢਿਲਮਾ ਤੋਂ ਪੈਸੇ, ਠੀਕ ਹੈ। ਮੈਂ ਕਿਹਾ ਪਤਾ ਨੀ ਕਿਹੜੀ ਢਿਲਮਾ ਪਾਪਾ ਕਹਿੰਦਾ।
ਮੈਂ ਕੀ ਨਾ ਰਾਖ ਚ ਕਿੰਨੇ ਕਿੰਨੇ ਸਾਲ ਰਿਹਾ ਪਾਪਾ?
ਮੈਂ ਸਾਢੇ ਤਿੰਨ ਸਾਲ ਲਾਏ ਆ ਦੁਬਈ ਚ ਤੇ ਸਾਢੇ ਤਿੰਨ ਸਾਲ ਹੀ ਲਾਏ ਆ ਇਰਾਕ ਚ।
ਹੂੰ
ਉਹ
ਇਹ ਪਾ
ਮੰਮੀ ਕਿੱਥੋਂ ਫਿਰ ਪੈਸੇ ਕਿਹਦੇ ਲੈਣ ਜਾਂਦੀ ਹੁੰਦੀ?
ਵੀ ਕਾ
ਪਾਪਾ ਪਾਉਂਦਾ ਨਹੀਂ?
ਪਾਉਂਦਾ ਸੀ ਢਿੱਡ।
ਨਹੀਂ, ਉਹ ਜਿਹੜੇ ਏਜੰਟ ਸੀ ਨਾ, ਜਿਹੜਾ ਜਿਹੜੇ ਉਹ ਸੀਗੇ ਆਪਣੇ ਕੰਪਨੀ ਵਾਲੇ ਅਫਸਰ, ਉਹ ਮਹਿੰਦਰ ਸਿੰਘ ਕੋਲ ਆਉਂਦੇ ਹੁੰਦੇ ਸੀ ਪੈਸੇ, ਮਹਿੰਦਰ ਸਿੰਘ ਨੂੰ ਪੈਸੇ ਘੱਲੇ ਸੀ ਬੰਦੇ, ਇਹ ਵੀ
ਲੈ ਤਾਂ ਹੁਣ ਹੂੰ
ਨਹੀਂ ਤੂੰ ਪਾਪਾ ਤੂੰ ਇਹ ਦੱਸ ਵੀ ਰਾਤ ਚ ਤੂੰ ਟੈਂਕ ਚਲਾਉਂਦਾ ਰਿਹਾ, ਕੀ ਕਰਦਾ ਸੀ?
ਚੱਲ। ਨਹੀਂ ਬਈ, ਮੈਂ ਤਾਂ ਏਦਾਂ
ਖੋਤਾ
ਕੀ ਕਰਦਾ ਹੁੰਦਾ ਸੀ?
ਆਪਣੀ ਕਰੈਨ
ਖੋਤਾ ਪਾਉਂਦਾ ਸੀ।
ਬੋਤਲ।
ਚਲਾਉਂਦਾ ਸੀ, ਉਹ ਆਪਣੀ ਕਰੈਨ ਦੀਆਂ ਉਹ ਜਿਹੜੀਆਂ ਸਲੈਪਾਂ ਆਉਂਦੀਆਂ ਬੜ
ਹਾਂ ਦੇ ਮੰਮੀ ਵੀ ਕਹਿੰਦੀ ਹੈ।
ਓਏ ਹੋਏ, ਓਏ
ਬੜੀਆਂ, ਮਕਾਨ ਬਣਾਉਂਦਾ ਸੀ ਮਕਾਨ।
ਹੂੰ
ਮਕਾਨ ਬਣਾ ਹੈ।
ਕੀ ਚਲਾਉਂਦਾ ਸੀ ਮੰਮੀ? ਕੀ ਕਰਦਾ ਸੀ ਪਾਪਾ?
ਉਹ
ਕੀ ਕਰਦਾ ਸੀ?
ਦੱਸੀ।
ਖੋਤਾ ਪਾਉਂਦਾ ਸੀ।
ਹਾਂ, ਦੇ ਲਾ ਪਾਪਾ।
ਉਦੋਂ ਖੋਤੇ ਵੀ ਚੱਲਦੇ ਹੁੰਦੇ ਸੀ ਉਹ ਭਾਰ ਢੋਣ।
ਉਹ ਤੂੜੀ ਧੋਂਦਾ ਸੀ, ਕਹਿੰਦੇ ਤੂੜੀ ਧੋਣੀ ਨੂੰ ਅਸੀਂ ਖਿੱਚ ਕੇ ਆਂਦੀ ਸੀ ਇੱਧਰ ਨੂੰ।
ਹਾਏ,
ਇਸ ਤੋਂ ਪਹਿਲਾਂ ਕਿ ਮਾਹੌਲ ਗਰਮਾ ਜਾਵੇ,
ਗਰਮ ਹੋ ਜਾਵੇ ਜਾਂ ਲੜਾਈ ਕਿਤੇ ਲੱਗੀ ਆ ਤਾਂ ਸਾਡੇ ਘਰ ਦਾ ਹਰ ਟਾਈਮ ਹੀ ਜੰਗ ਲੈਂਦੀ ਰਹਿੰਦੀ ਇੰਨੀ ਕੁ ਮਾੜੀ ਮੋਟੀ।
ਕੋਈ ਨਹੀਂ, ਜਦੋਂ ਕਿਤੇ ਮਾੜੇ ਮੋਟੇ ਲੋੜ ਪਈ ਤੇ ਇਹਨਾਂ ਦੋਵਾਂ ਨੂੰ ਭੇਜ ਦੇਣਾ, ਉੱਥੇ ਬੈਠੇ ਰਹਿਣਗੇ।
ਬਾਰਡਰ ਤੇ, ਬਾਰਡਰ ਤੇ।
ਆਹੋ ਦੂਰਬੀਨ ਦੂਰਬੀਨ ਨਹੀਂ ਦੂ ਦੂਰਬੀਨ ਨਾਲ ਦੇਖ ਕੇ ਇਹਨਾਂ ਦੱਸਣਗੇ ਆਉਂਦੇ ਆ ਬਈ, ਬਸ ਇੰਨੀ
ਦੱਸ ਤਾਂ ਦੇਣਗੇ ਵੀ ਆ ਗਏ ਆ।
ਪਾਸੇ ਹਟ ਜਾਓ, ਪਾਸੇ ਹਟ ਜਾਓ, ਪਾਸੇ ਹਟ ਜਾਓ, ਤਿਆਰ ਹੋ ਜਾਓ।
ਡਿਊਟੀ ਆ ਇਹਨਾਂ ਦੀ। ਹੈਂ ਉਹ ਤਾਂ ਉੱਥੇ ਕੈਮਰਿਆਂ ਦੀ ਨਹੀਂ ਲੋੜ, ਜਿੰਨੀਆਂ ਆਪਣੀਆਂ ਵੀਹ ਦੇ ਵਿੱਚ ਬੁੜੀਆਂ ਹੋਰ ਜਿੰਨੇ ਸਾਰੇ ਪਿੰਡਾਂ ਦੇ ਵਿੱਚ ਚੌਂਕਾਂ ਚੌਂਕਾਂ 'ਚ ਚੌਂਕਾਂ 'ਚ ਬੈਠੇ ਹੁੰਦੇ ਸਾਰੇ, ਉਹ ਸਾਰੇ ਕੈਮਰੇ ਉੱਥੇ ਹੁਣ ਭੇਜ ਦੇਣੇ ਚਾਹੀਦੇ ਬਾਰਡਰਾਂ ਤੇ, ਕਿ ਨਹੀਂ?
ਸੀਸੀਟੀਵੀ ਕੈਮਰੇ ਆ। ਸਹੀ ਗੱਲ ਆ, ਬੰਦਿਆਂ ਨਾਲੋਂ ਜਦ ਬੁੜੀਆਂ ਦਾ।
ਆਹੋ, ਗੋਲੀਆਂ ਨਹੀਂ ਤਾਂ ਇੱਕ ਦੋ ਠੰਡੀਆਂ ਕਰ ਦੇਣਗੇ, ਹੋਰ ਕੀ ਕਰਨਾ ਉਹਨੂੰ।
ਕੈਮਰਿਆਂ ਕੋ ਭੱਜ ਭੁੱਜ ਨਹੀਂ ਹੋਣਾ।
ਉਹੀ ਤਾਂ ਗੱਲ ਆ ਸਾਰਾ।
ਪਰ ਇਦਾਂ ਦੇ ਕੈਮਰੇ ਭੱਜ ਨਹੀਂ ਸਕਦੇ।
ਆਹੋ ਇਹ ਵੀ ਗੱਲ, ਇਹਨਾਂ ਕੈਮਰਾ ਨੂੰ ਦੱਸਣਾ ਨਹੀਂ ਆਉਣਾ ਵੀ ਜਦ ਭੱਜ ਕੇ ਦੱਸ ਨਹੀਂ ਸਕਦੇ ਕੀ ਆ, ਹੈਨਾ?
ਆਹੋ, ਇਹ ਤਾਂ ਹੈ, ਸਹੀ ਗੱਲ ਆ। ਚੱਲ ਸੈਰ ਕਰਨ ਚੱਲੀਏ, ਰੋਟੀ ਪਾਣੀ ਛਕ ਲਿਆ।
ਉੱਦਾਂ ਵੀ ਪਿੰਡਿਆ ਉੱਥੇ ਕੰਮ ਮੁੱਕ ਜਾਂਦਾ ਸੀਗਾ, ਇਹ ਕੰਮ ਕਰਨ ਨੂੰ ਹੋਰ ਜੀ ਕਰਦਾ ਸੀ, ਕੰਮ ਮੁੱਕੇ ਤੇ ਫਿਰ ਕਰ ਦਿੰਦੇ ਸੀ ਉਹ। ਨਹੀਂ ਦੋਵਾਂ ਕਹਿੰਦੇ ਕੰਮ ਮੁੱਕਾ ਇਹ ਆਇਆ ਸੀ।
ਉਹ ਕੀ ਪਿਆ।
ਹੂੰ ਲੈ ਸਾਰੇ ਬਾਲ ਕੱਪੜਿਆਂ ਨਾਲ ਲਵੇੜ ਲੈਣਾ ਯਾਰ ਕੀ
ਉਹ ਦੇਖ ਕੀ ਕਰਦੀ ਉਹ, ਦੇਖ ਉਹਦੀ ਨਿਗਾਹ
ਇੰਨੇ ਨੀ ਲੈਂਦੇ ਹੋਣੇ।
ਉਹ
ਮੇਰੇ 'ਚ ਵੀ ਆ ਵੀ ਇਹਨੇ ਮੇਰੇ 'ਚ ਪੇੜ ਮਾਰਨੀ, ਆਣ ਕੇ ਮੈਨੂੰ ਫਾਲਣਾ ਵਾ। ਹੈ
ਓਏ।
ਕੀ ਕਰਦੀ ਆ? ਥੱਲੇ ਚੱਲ, ਚੱਲ ਜਾ ਥੱਲੇ।
ਦੇਖ, ਮੈਂ Harry ਨੂੰ ਕੁੱਟਣਾ ਪਈ ਨੇ ਹਨਾ। ਹਟਦਾ ਨਹੀਂ ਤੂੰ ਵੇ ਮੁੰਡਿਆ ਹੈ?
ਓਏ ਓਏ, ਪੈਣਾ ਪੈ ਜਾਣਾ ਉਹਨੇ।
ਹਟਦਾ ਨਹੀਂ, ਹਟਦਾ ਹਟਦਾ ਨਹੀਂ, ਹਟਦਾ ਨਹੀਂ। ਇਹ ਤੈਨੂੰ ਹੀ ਵੜਦੀ ਆ ਨਾ, ਤੈਨੂੰ ਹੀ ਪੈਂਦੀ, ਹੁਣ ਮੈਨੂੰ ਥੋੜੀ ਪੈਂਦੀ ਆ।
ਮੈਨੂੰ ਨਹੀਂ ਪੈਂਦੀ, ਮੈਨੂੰ ਨਹੀਂ ਪੈਂਦੀ। ਹੋਰ
ਹੈ, ਹਟ ਜਾ, ਹਟ ਹਟ ਜਾ, ਹਟ ਜਾ, ਹਟ ਜਾ, ਹਟ ਜਾ, ਹਟ ਜਾ, ਹਟ ਜਾ।
ਲੱਗ ਗਈ ਜੰਗ।
ਉਹ
ਉਹ ਜਿੱਦਾਂ ਅੱਡਾ
ਆ ਮੈਨੂੰ
ਤੈਨੂੰ ਹੀ ਪੈਂਦੀ ਆ।
ਅੱਡਾ ਲਾਉਂਦੀ ਆ, ਉਹ ਵੀਡੀਓ ਬਣਾਵੇਂਗੀ ਹੈ ਭਿੰਦੇ, ਜਿੱਦਾਂ ਤਾਂ ਨੂੰ ਅੱਡਾ ਅੱਡਾ ਲਾਉਂਦੀ ਸੀ ਉਹ ਦੇ ਉਦਾਂ ਕਰੋ।
ਪੈਂਦੀ ਆ, ਮੈਂ ਤਾਂ ਕੁੱਟਣਾ ਨਾਲ ਤੇਰੇ ਵੀ ਪੈਣੀਆਂ ਆ। ਕਿੱਦਾਂ ਤੁਸੀਂ ਖਰੂਦ ਪਾਇਆ ਹੈ? ਹਟ, ਕੁੱਟਣਾ ਨਹੀਂ
ਏਦਾਂ ਮਾਰ ਦਿੰਦੀ ਹੁੰਦੀ ਹੈਗੀ,
ਕਹਿੰਦੀ Harry ਨੂੰ ਹੱਥ ਨਾ ਲਾ।
ਮੈਂ ਕੁੱਟਣਾ Harry ਨੂੰ, ਕੁੱਟਣਾ Harry ਨੂੰ।
ਕੁੱਟਦਾ
ਇਹਨੂੰ ਮੈਨੂੰ ਕਹਿ ਤੂੰ ਕਹ ਪਿੰਦਾ ਕਿੱਥੇ ਆ?
ਪਿੰਦਾ ਕਿੱਥੇ ਆ? ਜਾਂ ਪਿੰਦੇ ਨੂੰ ਲੈ ਕੇ ਆ।
ਤੂੰ ਫੇਰ ਮਾਰੀ ਮੰਮੀ, ਫੇਰ ਮਾਰੀ, ਹੁਣ ਨਹੀਂ ਜਾਣਾ ਉਹਨੇ।
ਕਹਿ ਸਹੀ ਮਾੜਾ ਦੋ ਤਿੰਨ ਵਾਲੇ।
ਪਿੰਦਾ ਕਿੱਥੇ ਮਾਣ? ਪਿੰਦੇ ਲੈ ਕੇ ਚੱਲ, ਜਾਂ ਪਿੰਦੇ ਲੈ ਕੇ ਭੱਜ।
ਓਏ,
ਪਿੰਦਾ, ਪਿੰਦਾ ਕਿੱਥੇ ਆ?
ਕਦੀ ਕਿਸੇ ਬੈੱਡ ਤੇ ਚੜ ਜਾਂਦੀ, ਕਦੀ ਕਿਸੇ ਬੈੱਡ ਤੇ ਚੜ ਜਾਂਦੀ।
ਹੋਰ ਹਾਏ ਹਾਏ, ਪਿੰਦਾ ਕਿੱਥੇ ਆ?
ਲੈ ਹੁਣ ਇੱਧਰ ਆ ਗਈ।
ਪਿੰਦਾ ਕਿੱਥੇ? ਪਿੰਦਾ ਮਾਣੋ, ਉਹ ਤਾਂ ਪਾਪਾ ਆ।
ਉਹ ਹਜੇ ਨਹੀਂ ਉਹਨੂੰ ਪਤਾ ਲੱਗਣਾ ਪਿੰਦਾ ਕਿੱਥੇ ਆ।
ਨਹੀਂ, ਕਿਉਂ ਨਹੀਂ? ਦੇਖੀ ਮਾਣੋ, ਪਿੰਦਾ ਕਿੱਥੇ ਆ?
ਹੁਣ ਹੁਣ
ਪਿੰਦਾ ਕਿੱਥੇ ਆ?
ਭੇਜਿਆ ਭੇਜਿਆ। ਇੱਕ ਇਹ ਆ ਨੌ ਤਾਂ ਬਹੁਤ ਖੁੱਭਦੇ ਆ।
ਸਾਰਾ ਹੀ ਭੱਜੀ ਫਿਰਦੀ ਐ Harry, ਹਟ ਜਾ।
ਆ ਮੇਰੇ ਕਟਾਉਣ ਵਾਲੇ ਆ ਪਾਪਾ,
ਦੋ ਮਿੰਟ ਰੁਕੀ।
ਹਾਂ,
ਹੂੰ, ਦੱਸ।
ਤੇਰੇ ਵੀ ਇਦਾਂ ਹੀ ਆ ਸੇਮ।
ਮੇਰੇ ਪੈਰਾਂ ਦੇ ਤਾਂ ਹੁੰਦੇ ਹੀ ਨਹੀਂ ਹੁਣ।
ਇੱਕ ਦਿਨ ਮਾਣੋ ਨੇ ਭਾਪੇ ਦੇ ਨਹੁੰ ਮਾਰੇ ਤੇ ਇਹਨਾਂ ਦੇ ਆਪਸ ਵਿੱਚ ਨਹੁੰ ਫਸ ਗਏ, ਤੇ ਦੂਜਾ ਲਿਆਂਦਾ ਸਿੰਗ ਕੱਟਣ ਵਾਲਾ। ਆ ਸਾਡੇ ਗਲੀ ਦਾ ਮਾਹੌਲ ਆ, ਉਹਦਾ ਹਜੇ ਬਲਬ ਟਾਵੇਂ ਟਾਵੇਂ ਜਗਣ ਡੇ, ਲਾਈਟ ਡੈਮ ਲਾਈਟ। ਹੁਣ ਇੱਥੇ ਹੋ ਜਾਣਾ ਬਲੈਕ ਆਊਟ, ਬੱਤੀ ਦੋ ਤਿੰਨ ਘੰਟੇ ਜਾ ਗਈ ਰਹਿਣੀ ਆ। ਤੇ ਸਾਡੇ ਪਿੰਡ ਦੇ ਜਿੱਦਾਂ ਵੀ ਸਾਡੇ ਲੌਸਮੈਂਟ ਪਿੰਡ ਹੋਈ ਆ, ਉਸ ਹਿਸਾਬ ਨਾਲ ਚੱਲਦੇ ਆ।
ਅਸੀਂ ਚੱਲੇ ਮਾੜੇ ਬਣਾ ਲਈ, ਮੈਂ ਆਉਂਦੇ ਹੋਏ ਫੜ ਕੇ ਲੈ ਕੇ ਜਾਂਦੀ ਹਾਂ।
ਤੇ ਉਸ ਹਿਸਾਬ ਦੁੱਧ ਲੈ ਕੇ
ਉਹ ਦੁੱਧ ਪਾ ਕੇ ਰੱਖਿਆ ਆ ਗਏ ਅੰਕਲ, ਤੇ ਫਿਰ ਮੈਂ ਕਿਹਾ ਆਉਂਦੇ ਹੁਣ ਆਪਾਂ ਸੈਰ ਕਰੀਏ, ਆਪਾਂ ਤਾਂ ਰੋਟੀ ਪਾਣੀ ਛਕ ਲਿਆ, ਆਣ ਕੇ ਫਿਰ ਦੁੱਧ ਬਣਾਉਣੇ ਆ, ਹਨਾ।
ਹਮ ਮੇਰਾ ਜ਼ੀਰੋ ਪਰਸੈਂਟ ਜਾਣ ਨੂੰ ਜੀ ਕਰਦਾ ਹੁੰਦਾ ਸੈਰ ਤੇ, ਪਰ ਇਹ ਧੱਕੇ ਨਾਲ ਰੋਜ਼ ਹੀ ਖਿੱਚ ਖਿੱਚ ਕੇ ਐਵੇਂ ਸੈਰ ਸੈਰ ਸੈਰ।
ਹੂੰ ਧੂ ਕੇ ਲੈ ਜਾਂਦੇ ਮੈਨੂੰ ਧੂ ਕੇ।
ਕਿੱਡਾ ਕੁ ਮੇਰੇ ਉੱਥੇ ਵੀ ਬਹੁਤ ਚੰਮ ਕੀ ਕਹਿੰਦਾ ਚੰਮ ਚੜਿਆ ਆ।
ਨਹੀਂ, ਤੁਸੀਂ ਦੱਸੋ, ਰੋਟੀ ਪਾਣੀ ਖਾ ਕੇ ਸੈਰ ਕਰਨੀ ਚਾਹੀਦੀ ਕਿ ਨਹੀਂ? ਸਵੇਰ ਦੇ ਸਾਰੇ ਤੇ ਕੰਮੇ ਧੰਦੇ ਆ।
ਉਹ ਚਾਹੀਦੀ ਹੈਗੀ ਆ, ਜੀ ਨਹੀਂ ਕਰਦਾ ਐਵੇਂ ਕਿ ਉਹ ਕੀ ਫਾਇਦਾ ਹੁੰਦਾ।
ਜੀ ਦੀ ਗੱਲ ਥੋੜੀ ਹੁੰਦੀ ਆ, ਸਰੀਰ ਨੂੰ ਜੀ ਦੀ ਲੋੜ ਹੁੰਦੀ ਆ।
ਹੂੰ ਹੂੰ ਦੇਖੋ ਇੱਥੇ ਕਿੱਦਾਂ ਹਨੇਰਾ ਬਲੈਕ ਪੂਰਾ, ਹੂੰ ਬਲੈਕ ਆਊਟ।
ਜੇ ਦੇਖੀ ਉਧਰ ਦਿਖਾਉਣੀ ਨਾ ਬਾਬਾ ਪਾਉਂਦਾ। ਚਲੋ, ਆਪਾਂ ਤਾਂ ਸਬਜ਼ੀ ਲੈਣ ਲੱਗੇ ਆ।
ਲੈ ਵੀ ਇੱਧਰ ਗੁਰਦੁਆਰਾ ਆ ਤਾਂ ਅੰਕਲ ਟੱਕਰ ਪਿਆ ਆ।
ਉਹ ਹੁਣ ਇਸ ਮੌਕੇ ਦੂਜਾ
ਅੰਕਲ ਕਹਿੰਦਾ ਮੈਂ ਇਸ ਮੌਕੇ ਦਿਸਣਾ ਨਹੀਂ, ਦਿਸਣਾ ਤੈਨੂੰ ਲਾਈਟ ਜਗਾ ਦਿੰਨੇ ਆ, ਦਿਸਣਾ ਕਿਉਂ ਨਹੀਂ?
ਨੇਰੇ
ਉਹ ਵੀ ਆ ਗਿਆ ਬੰਦਾ।
ਅਸੀਂ ਤਾਂ ਇਹ ਸੈਰ ਕਰਨ
ਹਾਂ,
ਉੱਥੇ ਆਈ ਤੂੰ, ਉੱਥੇ ਬਹੁਤ ਕੁਛ ਬਣਾਉਣ ਵਾਲਾ, ਬਹੁਤ ਸ- ਸਮਾਨ ਲੱਗਿਆ ਚਾਰ ਖੱਪੇ।
ਉਹ ਤਾਂ ਸਬਜ਼ੀਆਂ ਵਾਲੇ ਆਹ ਤੇ ਅੰਕਲ ਨੇ ਕਿੰਨੀਆਂ ਸਬਜ਼ੀਆਂ ਪਾਤੀਆਂ ਆ।
ਹੁਣ ਅੰਕਲ ਨੇ ਸਬਜ਼ੀ ਮੈਂ ਤਾਂ ਦੀਂਦੇ ਵੀ ਨਹੀਂ ਇੱਕ ਸੈਟ ਮੇਰੀ ਲਾਈਟ ਜਗਾਓ ਤਾਂ।
ਲੇਟ ਲਾਓ ਹਨਾ।
ਉੱਥੇ ਆਈ ਤੂੰ ਸਾਰਾ ਕੁਛ ਉੱਥੇ ਤਾਂ ਕੋਈ ਹੋਰ ਨਹੀਂ ਲੈਂਦਾ।
ਦੋ ਮਿੰਟ ਮੈਂ ਲੈ ਆਹ ਤੇ ਅੰਕਲ ਨੇ ਕਿੰਨੀ ਸਬਜ਼ੀ ਪਾਤੀ।
ਲੈ ਕੀਰੇ ਤਰ੍ਹਾਂ
ਲੈ ਭੱਜ ਕੇ ਹੈਗੇ ਤੂੰ ਲੈਣਾ ਕੀ ਆ ਚੁਕੰਦਰ।
ਕਿੰਨੇ ਬਣ ਗਏ ਟੋਟਲ?
ਟੋਟਲ ਇੱਕ ਸੌ ਵੀਹ ਰੁਪਏ।
ਕਿੰਨੇ ਬਣ ਗਏ? ਇੱਕ ਸੌ ਵੀਹ।
ਹਾਂ, ਨਹੀਂ ਗਿਆ ਮੈਂ ਦੇਖੋ ਹੁਣ ਬਣਾਉਣ ਆਏ।
ਮਹਿੰਗੀ ਆ ਉਹ। ਹਾਂ,
ਸਿਕੰਦਰਾ ਪਾ ਲਓ, ਸੱਚ ਪਾਈ ਨਹੀਂ ਦੋ ਪਰੇ।
ਹੂੰ। ਨਹੀਂ ਨਹੀਂ, ਇੱਕ ਹੀ।
ਟਾਈਮ ਟੇਬਲ ਪਾ ਦੇ ਭਾਈ ਉੱਤੇ।
ਨਾ ਤਾਂ ਇੱਕ ਲੈਣੀ ਆ ਨਾ।
ਅੰਕਲ ਕਹਿੰਦਾ ਹੁਣ ਸਬਜ਼ੀ ਲੈ ਜਾ, ਜਦੋਂ ਮੈਂ ਪੈਂਟ ਸ਼ਰਟ ਚੱਕੀ ਉਦੋਂ ਮੈਂ ਵੀ ਪੁੱਛਣਾ ਨੇਗਾ
ਹਾਂ
ਹਾਂ, ਜਿਹੜੀ ਮਰਜ਼ੀ ਚੱਕ ਕੇ ਲੈ ਜਾ।
ਹੈਂ।
ਹਾਂ
ਚੱਲ ਉਹ ਵੀ ਆਪਣੇ ਮੇਚੇ ਚੱਕ ਕੇ ਲੈ ਜੀ।
ਹਾਂ।
ਇਹ ਅੰਕਲ ਨਾਲ ਸਾਡਾ ਬਹੁਤ ਚਿਰ ਦਾ ਪਿਆਰ ਆ, ਜਿਹੜੇ ਸਾਡੇ ਖੂਹ ਵਾਲੀਆਂ
ਹੂੰ। ਅੰਕਲ, ਖੂਤੇ ਕੀ ਕੀ ਲਾਇਆ?
ਉੱਥੇ ਆਇਓ, ਤੁਸੀਂ
ਵੀਡੀਓ ਦੇਖਦੇ ਉਹਨਾਂ ਨੂੰ ਪਤਾ
ਕੀ ਕੀ ਲਾਇਆ ਖੂਹ ਤੇ?
ਆਏ ਤਾਂ ਹੈ ਨੀ ਗੇ। ਕੀ ਕੀ ਦੱਸਾਂ ਹੁਣ, ਉੱਥੇ ਆਇਓ ਨਾਲੇ ਬਣਾ ਕੇ ਦੇ ਉੱਥੇ ਵੀਡੀਓ।
ਆਪਾਂ ਹਨਾ ਖੂਹ ਤੇ ਚੱਲ ਦੇਂਗੇ ਕਿਸੇ ਦਿਨ, ਖੂਹ ਤੇ ਸਾਰੀਆਂ ਸਬਜ਼ੀਆਂ ਜੋ ਵੀ ਬਣਾਇਆ।
ਹਾਂ, ਬਹੁਤ ਕੁਛ ਲਾਇਆ ਵਾ ਸਾਰੀ ਚਾਰ ਖੱਤੇ।
ਹਦਵਾਣੇ ਖਰਬੂਜੇ, ਹਦਵਾਣੇ ਖਰਬੂਜੇ ਵੀ ਆ।
ਹਾਂ, ਹਵਾ ਹਦਵਾਣੇ ਆਡੇ ਖਰਬੂਜੇ ਹਜੇ ਹੋਏ ਨੀ, ਬਾਬੇ ਦੇ ਚਾੜ ਕੇ ਜਾਣੇ ਆ, ਉਧਰ ਤਿਆਰ ਹੀ ਹੈ।
ਹੋ ਗਏ ਦੋਵਾਂ। ਹਾਂ ਚੱਲ ਠੀਕ ਆ,
ਠੀਕ।
ਇੱਕ ਦੋ ਦਿਨਾਂ ਨੂੰ ਟਾਈਮ ਲੱਗਿਆ ਤੇ ਫਿਰ ਚਾੜ ਜਾਣਾ।
ਤੂੰ ਰੋਜ਼ ਟੱਕਰ ਪਿਆ ਕਰ, ਫੇਰ ਏਦਾਂ ਹੀ ਸਬਜ਼ੀ ਫ੍ਰੀ ਸਾਨੂੰ ਮਿਲ ਜਾ ਕਰੂ।
ਉਹਦਾ ਬਹੁਤ ਵਧੀਆ ਸੀਨਰੀ, ਸੀਨਰੀ ਇੰਨੀ ਵਧੀਆ ਬਣੂ, ਮੱਕੀ ਮੁੱਕੀ ਸਾਰਾ ਕੁਝ ਵਿੱਚੇ ਲੱਗਿਆ ਹੋਇਆ।
ਹੂੰ ਹੂੰ ਦੇਖੋ ਅੱਗੇ ਹੁਣ ਲਾਈਟ ਬੰਦ, ਲਾਈਟ ਬੰਦ ਕਰ ਦਿਓ।
ਓਕੇ ਜੀ। ਹੁਣ ਤਾਂ ਦੀਂਦਾ ਹੀ ਨਹੀਂ ਕੁਛ ਦੀਂਦਾ।
ਨਹੀਂ, ਲਾਈਟ ਕੀ ਬੰਦ ਕਰਨੀ ਆ?
ਲੈ ਵੀ ਲਿਫਾਫਾ ਸਬਜ਼ੀਆਂ ਦਾ ਲੈ ਆਂਦਾ, ਕਦੀ ਕੁਛ ਆ, ਕੱਦੂ ਕੁੱਦੂ, ਖੀਰੇ, ਲਟਰਮ ਪਟਰਮ ਕਿ ਨਹੀਂ।
ਬੜਾ ਤੋਰੀਆਂ ਵੀ ਆ, ਤੋਰੀਆਂ।
ਹੂੰ, ਚਲੋ ਤੋਰੀਆਂ ਵੀ ਨਵੀਆਂ ਹੋ ਜਾਣਗੀਆਂ ਨਾਲੇ ਹਨਾ।
ਆਹੋ ਨਾ, ਆਪਾਂ ਖਾਧੀਆਂ ਹੀ ਨਹੀਂ।
ਹੂੰ, ਚੁਕੰਦਰ ਵੀ ਆ ਖੂਨ ਬਣਾਉਣ ਵਾਲੇ।
ਲੈ ਖੂਨ ਬਣਾਇਓ।
ਚਲੋ ਠੀਕ ਆ।
ਇਹ ਅੰਕਲ ਸਾਡੇ ਖੂਹ ਤੇ ਰਹਿੰਦੇ ਹੁੰਦੇ ਸੀਗੇ।
ਹੈਂ,
ਮੈਂ ਕਿਹਾ ਖੂਹ ਤੇ ਰਹਿੰਦੇ ਹੁੰਦੇ ਸੀਗੇ ਹਨਾ ਅੰਕਲ।
ਆ ਪਹਿਲੀਆਂ ਵੀਡੀਓ 'ਚ ਦੇਖੀਆਂ ਤਰ੍ਹਾਂ ਵੀ ਹੈਗੀਆਂ। ਚਲੋ ਠੀਕ ਆ, ਨਾਲੇ ਦਾਲ ਸਬਜ਼ੀ ਬਣ ਗਈ, ਇਹਨੂੰ ਵੀ ਦੇ ਕਿੱਦਾਂ ਦੇਖਦੀ ਆ।
ਹਾਂ, ਲੈ ਇਹਨੇ ਖਾਣਾ ਆ ਹੁਣ, ਲੈ ਫੜ। ਲੈ ਖਾ ਤਰ ਜਾ।
ਚਲੋ ਇਹਨੇ ਨਵੀਂ ਕਰਤੀ। ਚਲੋ ਓਕੇ ਬਾਏ, ਜਿਉਂਦੇ ਵੱਸਦੇ ਰਹੋ, ਚੜ੍ਹਦੀ ਕਲਾ 'ਚ ਰਹੋ। ਅਗਲੇ ਬਲੌਗ 'ਚ, ਨੈਕਸਟ ਬਲੌਗ 'ਚ ਮਿਲਦੇ ਆ। ਤੇ ਜਿਨ੍ਹਾਂ ਨੇ ਸਾਡਾ ਯਾਰ ਚੈਨਲ ਤਾਂ ਸਬਸਕ੍ਰਾਈਬ ਕਰ ਲਿਆ ਕਰੋ, ਚੈਨਲ ਨਹੀਂ ਸਬਸਕ੍ਰਾਈਬ ਕਰਦੇ, ਚੈਨਲ ਨਹੀਂ ਸਬਸਕ੍ਰਾਈਬ ਕਰਦੇ, ਚੈਨਲ ਨਹੀਂ ਸਬਸਕ੍ਰਾਈਬ ਕਰਦੇ, ਕੀ ਕਰਦੇ ਨੇ?
ਥੱਲੇ ਨੂੰ ਕਰ ਲੋ ਫੋਨ, ਮੁੰਡਾ ਕਹਿੰਦਾ।
ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ, ਸ਼ੇਅਰ ਕਰਿਆ ਕਰੋ।
ਹਾਏ ਓਏ ਰੱਬਾ,
ਫ੍ਰੀ ਬਣਾਉਣ ਦਾ ਫਾਇਦਾ, ਐਵੇਂ ਮਗਜ਼ ਮਾਰੀ ਕਰੀਏ, ਕੀ ਹੋਈਦਾ ਜੀ।
ਅੱਛਾ ਨਹੀਂ ਆਈ ਹੈ।
ਆਓ ਬਈ ਕਰੋ ਯਾਰ ਚੈਨਲ ਨੂੰ ਸਬਸਕ੍ਰਾਈਬ, ਪਤਾ ਲੱਗੇ ਵੀ ਸਬਸਕ੍ਰਾਈਬ ਹੋਇਆ। ਕਰੋ ਦੋ ਸੌ ਕੇ ਤੇ ਕਰੀਏ ਠੋਕਵੀਂ ਪਾਰਟੀ। Okay bye.